ਬੈਠਾ ਭਰਾ ਹੈ ਆਪਣਾ 골ਡਨ ਇਹਦਾ ਧੂਰੀ ਹੋਈ ਸੀ ਮੈਂ ਸਾਰੇ ਪੰਜਾਬ ਜਾਂਦਾ ਸੀ ਇਹਨੇ ਨੰਗੇ ਪੈਰੀ ਵੀ ਕਹਿਦਾ ਸੀ ਕੰਪੇਨ ਕਰਾਂਗੇ ਮੈਂ ਕਿਹਾ ਓਏ ਠੰਡ ਆ ਓਏ ਬਿਮਾਰ ਨਾ ਹੋ ਜਾਈ ਕਿਤੇ ਇਹ ਚੱਲਦਾ ਰਹਿਣਾ ਵੋਟਾਂ ਦਾ ਮੈਂ ਕਿਹਾ ਠੀਕ ਹੈ ਨਾ ਪਰ ਤੁਹਾਡਾ ਪਿਆਰ ਹੈ ਪਰ ਇਹ ਮੁੰਡਾ ਮੁੰਡਾ ਮੈਨੂੰ ਇਸ ਗੱਲੋਂ ਚੰਗਾ ਲੱਗਿਆ ਇੱਕ ਤਾਂ ਇਹ ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲੇ ਹੋਇਆ ਹੈ ਇੱਕ ਇਹਦਾ ਦਿਲ ਸੱਚਾ ਹੈ ਇਹ ਕਹਿੰਦਾ ਜੇ ਮੈਂ ਕੰਮ ਕਰਨਾ ਚਾਹੁੰਦਾ ਮੇਰੀ ਪਾਰਟੀ ਨਹੀਂ ਮੈਨੂੰ ਕਰਨ ਦਿੰਦੀ ਬਹੁਤ ਮਿਹਨਤੀ ਬੰਦਾ ਹੈ ਹੈਨਾ ਪਰ ਆਮ ਆਦਮੀ ਪਾਰਟੀ ਚ ਮਿਹਨਤੀਆਂ ਨੂੰ ਆਪਾਂ ਉਹਦੀ ਨਾਲ ਦੀ ਨਾਲ ਉਹਨਾਂ ਨੂੰ ਮੌਕਾ ਦਿੰਨੇ ਆ ਤੇ ਚਲੋ ਵੀ ਕੰਮ ਕਰੋ ਇਹ ਦੋਨੋਂ ਯੂਨੀਵਰਸਿਟੀ ਚ ਰਹੇ ਨੇ ਮੀਤ ਤੇ ਆਪਣਾ 골ਡੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉੱਥੋਂ ਸ਼ੁਰੂ ਹੋਏ ਨੇ ਬੇਸ ਬਹੁਤ ਵਧੀਆ ਮਿਲ ਗਿਆ ਉੱਥੋਂ ਮਾਰਵਿੰਦਰ ਕੰਗ ਹੈ ਜਿਹੜਾ ਆਪਣਾ ਆਨੰਦਪੁਰ ਸਾਹਿਬ ਲੜ ਰਿਹਾ ਉਹ ਵੀ ਯੂਨੀਵਰਸਿਟੀ ਚ ਆਇਆ ਹੈ ਸੋ ਜੁਨੀਵਰਸਿਟੀ ਜੁਨੀਵਰਸਿਟੀ ਚ ਸੁਖਾਨੰਦ ਯੂਨੀਵਰਸਿਟੀ ਚ ਆਇਆ ਆਪਣਾ ਬਾਗੇਪੁਰਾਣੇ ਵਾਲਾ ਯੂਨੀਵਰਸਿਟੀਆਂ ਚ ਨਾ ਸਟੂਡੈਂਟ ਕਲਚਰ ਚ ਪਤਾ ਲੱਗ ਜਾਂਦਾ ਕਿ ਲੋਕਾਂ ਦੇ ਹੱਕਾਂ ਲਈ ਕਿਵੇਂ ਲੜੀਦਾ ਹੁੰਦਾ ਸੋ ਤਾਂ ਕਰਕੇ ਇਹ ਥੋੜਾ ਪਿਆਰ ਹੈ ਥੋੜਾ ਪਿਆਰ ਹੈ ਤੇ ਨਾਲ ਇਹ ਵੀ ਕਿਹਾ ਜਿੱਥੇ ਮਰਜੀ ਡਿਊਟੀ ਲਾ ਦੇ ਜੀ ਕਹਿੰਦਾ ਮੇਰੇ ਤਾਂ ਭਾਵੇਂ ਪੋਸਟਰ ਲਾਉਣ ਦੀ ਡਿਊਟੀ ਲਾ ਦਿਓ ਮੈਂ ਤਾਂ ਉਹ ਵੀ ਉਹ ਵੀ ਨਿਭਾ ਦੂੰਗਾ ਇਹ ਹੁੰਦੀ ਹੈ ਡੈਡੀਕੇਸ਼ਨ ਇਸੇ ਨਾਲ ਚੱਲਣਾ ਆਪਾਂ ਨੇ ਬਾਕੀ ਉਹਨਾਂ ਦੇ ਉਹਨਾਂ ਦੇ ਤਾਂ ਉਹਨਾਂ ਦੇ ਤਾਂ 65 ਪਿੰਡ ਸਾਲ ਦੇ ਯੁੱਧ ਦੇ ਪ੍ਰਧਾਨ ਨੇ ساری ਉਮਰ ਯੁੱਧ ਹੀ ਰਹਿੰਦੇ ਨੇ ਉਹ ਤਾਂ ਹਾਂ ਇੱਥੇ ਵੀ ਦੇਖ ਲੋ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਨੂੰ ਕਹਿੰਦਾ ਪੁੱਤ ਪਟੇ ਢੀਂਡ ਸੇ ਤੋਂ 3 ਸਾਲ ਵੱਡਾ ਮੈਂ ਕਿਹਾ ਅੱਛਾ ਕੀ ਤਤ ਕੱਢਿਆ ਜ਼ਿੰਦਗੀ ਦਾ ਤਤ ਕਹਦਾ ਕਹਿੰਦਾ 35-40 ਸਾਲ ਵੱਡੇ ਦੇ ਪੈਰੀਆਂ ਥਲਾਈ ਗਏ ਉਦੋਂ ਦਾ ਛੋਟਾ ਆ ਗਿਆ ਉਦੇ ਲਾਈ ਗਏ ਵਿੱਚੋਂ ਬੀਬਾ ਜੀ ਵੀ ਆ ਗਏ ਉਦੇ ਲਾਈ ਗਏ ਕਹਿੰਦਾ ਵਿਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਆਂ ਥਲਾਉਂਦੇ ਨਾਲੇ ਭਲਾ ਡਾ ਡਿੱਪੂ ਦੀ ਬੱਸ ਵਾਂਗੂ ਟੇਢੀ ਹੋ ਗਏ ਹੁਣ ਤਾਂ ਬਸ ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿਨ ਬਦਲ ਜਾਣਗੇ ਆ ਗਿਆ ਸੋ ਵੀਰੋ ਹੰਕਾਰ ਨਹੀਂ ਚੱਲਦਾ ਹੁੰਦਾ ਅੱਜ ਭਾਜਪੀ ਹੰਕਾਰ ਦੀ ਗੱਲ ਕਰਦੀ ਹੈ ਭਾਰਤੀ ਜਨਤਾ ਪਾਰਟੀ ਹੰਕਾਰ ਚ ਕੀ ਕਹਿ ਕੇ ਗਿਆ ਅਮਰਸ਼ਾ ਗ੍ਰਹਿ ਮੰਤਰੀ ਲੁਧਿਆਣੇ 4 ਤਾਰੀਖ ਕੋ ਬੀਜੇਪੀ ਕੋ ਬੋੜ ਦੋ 4 ਤਾਰੀਖ ਕੋ ਭਗਵੰਤ ਮਾਨ ਕੀ ਸਰਕਾਰ ਤੋੜ ਦਊਗਾ ਕਿਵੇਂ ਤੋੜ ਦੇਗਾ ਬਾਈ ਤੂੰ ਕੋਈ ਡੱਕਾ ਹੈ ਤੋੜ ਦੇਗਾ ਸਰਕਾਰ 92 ਨੇ 92 ਦੇ 92 ਕਹ ਚਟਾਨ ਵਾਂਗੂ ਖੜੇ ਨੇ ਇਹ ਤੂੰ ਹੋਰ ਹੋਵਗੇ ਜੇ ਜਿਹੜੇ ਹੋਰ ਸੂਬਿਆਂ ਚ ਖਰੀਦ ਖਰੂ ਲੈਂਦੇ ਹੋਵਗੇ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਇਆ ਸਰਕਾਰ ਤੋੜ ਦੂੰਗਾ ਤੂੰ ਆਪ ਦੀ ਬਚਾ ਹਾਂ ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ ਸਹੇ ਨੂੰ ਕਹਿੰਦਾ ਅੱਜ ਮੀਟ ਬਣਾਈਏ ਉਹ ਕਹਿੰਦਾ ਆਪ ਦਾ ਬਚਰਾ ਉਹੀ ਬੋਤ ਹੈ ਹਾਂ 4 ਤਰੀਕ ਨੂੰ ਆਪ ਨਹੀਂ ਆ ਰਿਹਾ ਹੁਣ ਕਹਿਣੋ ਹਟ ਗਏ ਇਸ ਵਾਰ 400 ਪਾਰ ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਹਾ ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਾ ਲੱਗਣਾ ਇਹਨਾਂ ਫਰਦਿਲਾ ਨੀਤੀ ਕਰਦੇ ਨਾ ਫਰਦਿ ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ ਐਨੂੰ ਇਹਦੇ ਵਿਰੁੱਧ ਲੜਾ ਦਿਓ ਐਨੂੰ ਇਹ ਤੋਂ ਡਰਾ ਦਿਓ ਲੜਾ ਦਿਓ ਨਾ ਮੈਂ ਕਿਹਾ ਗੱਲ ਸੁਣ ਲਓ ਪੰਜਾਬ ਚ ਕੋਸ਼ਿਸ਼ ਨਾ ਕਰਿਓ ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ ਸਾਡੀਆਂ ਸੰਗਰਾਂਦਾਂ ਸਾਡੇ ਗੁਰਪੁਰਬ ਸਾਡੀਆਂ ਹਨੂਮਾਨ ਜਨਮਤਿਆਂ ਸਾਡੀਆਂ ਰਾਮ ਨੌਮੀਆਂ ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ ਅਸੀਂ ਇਕੱਠੇ ਮਰਾਂ ਨੇ ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਂਗੇ ਤੁਸੀਂ ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ ਬੜਾ ਵਧੀਆ ਲੱਗ ਰਿਹਾ ਹੈ ਕਿੰਨੇ ਸ਼ਾਂਤੀ ਨਾਲ ਕਿੰਨੇ ਪਿਆਰ ਨਾਲ ਸੁਣ ਰਹੇ ਹੋ ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ ਮੋਦੀ 400 ਰੁਪਏ ਦਿਹਾੜੀ ਤੇ ਬੰਦੇ ਕਰ ਲੇ 400 ਰੁਪਏ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ ਉਹ ਰੋਈ ਜਾਂਦੇ ਸੀ ਕਹਿੰਦੇ ਸਾਥੋਂ ਮੋਦੀ ਮੋਦੀ ਕਰਾ ਕੇ ਕਹਿੰਦੇ 400 ਨਹੀਂ ਦਿੱਤਾ ਸਾਨੂੰ ਦੱਸੋ ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ ਹੱਦ ਹੈ ਆ ਹੁਣ ਵੀ ਕਹਿੰਦਾ ਸਾਡੇ ਕੋਲ ਪੈਸੇ ਬਹੁਤ ਹੈ ਆ ਆਰਵਿੰਦ ਖੰਨਾ ਤੁਹਾਡਾ ਐਮ ਐਲ اے ਰਿਹਾ ਤੋੜਨੇ ਭਾਈ ਇਹਨੇ ਵਿਚਾਰ ਦੀ ਛੱਡ ਗਿਆ ਕਹਿੰਦਾ ਮੈਂ ਤਾਂ ਆਪਣੇ ਬਿਜ਼ਨਸ ਦੇਖੂਗਾ ਮੈਂ ਰਾਜਨੀਤੀ ਚੋਂ ਸੰਨਿਆਸ ਲੈਣਾ ਹੁਣ ਆ ਕੇ ਕਹਿੰਦਾ ਮੈਂ ਰਾਜਨੀਤੀ ਚੋਂ ਕੁ ਗੱਲ ਹੈ ਯਾਰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਐ ਲੋਕ ਵੇਲੇ ਹੀ ਬੈਠੇ ਆਲ ਕਦੇ ਤੇਰੇ ਨਾਲ ਹੋ ਜਾਣ ਕਦੇ ਨਾ ਹੋਣ ਸੋ ਇਹਨਾਂ ਨੂੰ ਵੇਲੇ ਕਰੋ ਸਾਰੇ ਨੂੰ ਬੇਲੇ ਕਰੋ ਇਹਨਾਂ ਨੂੰ ਗੱਲ ਹੀ ਬਾਤ ਨਹੀਂ ਦੁਖੀ ਕੀਤੇ ਇਹਨਾਂ ਨੇ ਸੋ ਆਪਾਂ ਇਕੱਠੇ ਰਹਿਣਾ ਹੈ ਇਕ ਰਹਿਣਾ ਹੈ ਏਕਾ ਰੱਖਣਾ ਹੈ ਕੰਮ ਹੋਣ ਜਿਹੜੇ ਉਹ ਲਿਖ ਕੇ ਚੰਡੀਗੜ੍ਹ ਨੂੰ ਚੰਡੀਗੜਾ ਜਾ ਤੂਰੀ ਵਾਲਾ ਦਫ਼ਤਰ ਤੂਰੀ ਵਾਲਾ ਫੜਾ ਦਿਓ ਜਾਂ ਕੋਈ ਐਮਐਲਏ ਜਾਂ ਕੋਈ ਤੁਹਾਨੂੰ ਜਿਹੜਾ ਵੀ ਬੰਦਾ ਮਿਲਦਾ ਫੜਾਓ ਕੰਮ ਆ ਇਹਨਾਂ ਚਾਨਕੂ ਮੈਂ ਕੋਈ ਮੰਗ ਪੱਤਰ ਛੱਡਦਾ ਨਹੀਂ ਹੈਗਾ ਮੈਂ ਮੰਗ ਪੱਤਰ ਲੈਣਾ ਪਰ ਉੱਤੇ ਫੋਨ ਨੰਬਰ ਲਿਖਿਆ ਹੋਵੇ ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਦੇ ਆ ਆਹ ਤ ਦਿੱਕਤ ਹੈ ਮੈਂ ਤਾਂ ਰੱਖਣੀ ਰੱਖਣੇ ਨੇ ਮੈਂ ਤਾਂ ਲੱਖਾਂ ਨੌਕਰੀਆਂ ਜੇ ਹੋਰ ਦੇਣੀਆਂ ਨੇ ਹਸਪਤਾਲ ਬਣਾ ਰਹੇ ਆ ਨੌਕਰੀਆਂ ਦੇਣੀਆਂ ਨੇ ਡਾਕਟਰਾਂ ਦੀ ਲੋੜ ਪਊ ਨਰਸਾਂ ਦੀ ਲੋੜ ਪਊ ਸਟਾਫ ਦੀ ਲੋੜ ਪਊ ਸਕੂਲ ਬਣਾ ਰਹੇ ਆ ਟੀਚਰਾਂ ਦੀ ਲੋੜ ਪਊ ਕਲਰਕਾਂ ਦੀ ਲੋੜ ਪਊ ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋੜ ਪਊ ਆਪਾਂ ਇਹ ਤਾਂ ਬਹੁਤ ਜ਼ਿਆਦਾ ਕੰਮ ਕਰਨਾ ਹੈ ਜੇ ਅਜੇ ਤਾਂ ਸ਼ੁਰੂ ਹੋਣਾ ਹੈ ਬਾਹਰੋਂ ਮੁੰਡੇ ਆਉਣ ਲੱਗੇ ਵਾਪਸ ਇੱਥੇ ਆ ਕੇ ਕੰਮ ਕਰਨ ਲੱਗੇ ਆ ਬੁਰਜਹਰੀਆ ਪਿੰਡ ਮਾਨਸਾ ਕੋਲੇ ਤਿੰਨ ਮੁੰਡੇ ਉਥੋਂ ਦੇ ਇੱਕ ਮੁੰਡਾ ਰਾਏਪੁਰ ਮੱਖਾ ਦਾ ਚਾਰੇ ਮੁੰਡਿਆਂ ਨੇ ਪੰਜ ਜੁਆਏ ਨਾਂ ਦਾ ਇੱਕ ਨਾ ਵਾਟਰ پارک ਬਣਾਇਆ ਪੁੱਚੋ ਦੇ ਨੇੜੇ ਉਹ ਪੁੱਚੋ ਦੇ ਟਿੱਬਿਆਂ 'ਚ ਪਾਣੀ ਛਾੜਦਾ 100 ਕਰੋੜ ਰੁਪਈਆ ਉਹਨਾਂ ਨੇ ਇਨਵੈਸਟ ਕੀਤਾ 450 ਬੰਦੇ ਨੂੰ ਨੌਕਰੀ ਦੇ ਰਹੇ ਨੇ 450 ਮੁੰਡੇ ਕੁੜੀਆਂ ਨੂੰ ਮੈਂ ਕਿਹਾ ਆ ਜੋ ਕਰੋ ਕੰਮ ਐਂ ਕਰਾਂਗੇ ਆਪਾਂ ਕੰਮ ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਣਾ ਜੌਬ ਪ੍ਰੋਵਾਈਡਰਸ ਨਾਟ ਜੌਬ ਸੀਕਰਸ ਸੋ ਇਸ ਕਰਕੇ ਤੁਹਾਡੇ ਕੋਲ ਆ ਜਾਇਆ ਆਪਣਾ ਬਟਨ ਕਿੰਨੇ ਨੰਬਰ ਤੇ ਚਾਰ ਤੇ ਚਾਰ ਨੰਬਰ ਤੇ ਆਪਣਾ ਬਟਨ ਹੈ ਬਟਨ ਚੌਥੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਤੇ ਬਸ ਬਟਨ ਦਬ ਕੇ ਝਾੜੂ ਵਾਲਾ ਹੋਰ ਕਿਸੇ ਵਾਲ ਬਟਨ ਵਾਲ ਦੇਖਿਓ ਉਹਨਾਂ ਨੇ ਇਹਦਾ ਚਿੱਟਾ ਮੋਤੀਆ ਉਤਰੇ ਉਹ ਅੱਖਾਂ ਚ ਇਹ ਬਹੁਤ ਇਹਨਾਂ ਨੇ ਪਾਪ ਕੀਤੇ ਹੋਏ ਨੇ ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਦੇਖਿਓ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ 4 4 ਤਰੀਕ ਨੂੰ ਫਿਰ 4 ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ ਤੇ ਹੈ ਜੀ ਕਿਕਲੀ ਓ ਯਾਰ ਕਿਉਂ ਸੁਣੀ ਜੰਨੇ ਆ ਬਾਰ ਬਾਰ ਕਿਕਲੀ ਉਹਨਾਂ ਦੀ ਜਾਣ ਪਈ ਹੈ ਨਿਕਲੀ ਦੋ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਅੱਗੇ ਨਾ ਕਰ ਦਿਓ ਗੱਲ ਇੱਥੇ ਰੱਖਿਆ ਉਹਦੇ ਤੱਕੇ ਰੱਖੋ ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ ਕਿਉਂਕਿ ਮੰਤਰੀ ਰਹੇ ਨੇ ਨਾ ਇਸ ਕਰਕੇ ਅਫਸਰਾਂ ਨੂੰ ਡਿਊਟੀ ਲੱਗਦੀ ਹੈ ਪ੍ਰੋਟੋਕਾਲ ਹੈ ਮੈਂ ਇੱਕ ਨੂੰ ਪੁੱਛਦਾ ਕਿਵੇਂ ਹੈ ਸੁਵੀਰਵਾਲ ਦਾ ਤੇ ਹਰਸਿੰਦਰ ਕੌਰ ਦਾ ਕੀ ਹਾਲ ਚਾਲ ਹੈ ਉਹ ਕਹਿੰਦਾ ਜੀ ਬਸ ਕੀ ਰੱਸੀਏ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਕੰਦਾਂ ਫੜਫੜ ਤੁਰਨ ਲੱਗੇ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ ਉਹਦੇ ਨਾਲ ਹੋਰ ਪੰਗਾ ਪੈ ਗਿਆ ਲੜਾਈ ਹੋ ਗਈ ਘਰੇ ਸੁਖਵੀਰੋ ਸੁਣਾ ਦੇਣਾ ਮੈਨੂੰ ਤਾਂ ਕੋਈ ਨਹੀਂ ਮੈਂ ਤਾਂ ਤੁਸੀਂ ਕਿਹਾ ਉਹ ਜਿਹੜੀ ਸਾਰੀ ਹਾਲਤ ਬਿਆਨ ਕੀਤੀ ਹੋਈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੁਟੀਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈਗਾ ਜੋ ਆਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਮੈਂ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਨੂੰ ਧੂਰੀ ਵਾਲਿਓ ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ ਬੋਲੇ ਸੋਨਿਆ ਦੋਨੇ ਹੱਥੋਂ ਉੱਪਰ ਚਾਕੇ ਦੋ ਨਾਅਰੇ ਲਾ ਦੋ ਇਨਕਲਾਬ ਇਨਕਲਾਬ ਬੋਲੇ ਸੋਨਿਆ बहुत आराम न जायो मामा भेणा ने बजुर्ग ने बच्चे भी ने आराम जायो जदों कहो मिलते रहेंगे तूरी आओ जिंदाबाद रहो आबाद रहो